ਹਾਂਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਚਾਹ ਬਣਾ ਰਹੇ ਹਾਂ, ਚਾਹ ਪੀ ਕੇ ਚੱਲਦੇ ਹਾਂ ਖੇਤਾਂ 'ਚ ਨੂੰ, ਜੁੜੇ ਰਹੋ। ਦੇ ਬਾਲੇ ਤੇ ਬਾਲਾ, ਦੇ ਬਾਲੇ ਤੇ ਬਾਲਾ। ਚਾਹ ਐਸੀ ਨਾ ਜਾਣੇ ਕੈਸੀ, ਆ ਜਾਓ ਪਿਲਾ ਦਈਏ ਚਾਹ ਤੁਹਾਨੂੰ ਬਲੈਕਬੇਰੀ ਸੱਪ ਵਾਲੀ। ਆਪ ਡਾਲ ਦਿਆ ਇਸਮੇਂ। ਹਾਂਜੀ, ਤਿਆਰ ਹੁੰਨੇ ਆ ਹੁਣ ਆਪਾਂ ਤੇ ਤਿਆਰ ਹੋ ਕੇ ਚੱਲਦੇ ਆ ਆਪਾਂ ਹੁਣ। ਜਿਹੜਾ ਫੰਕਸ਼ਨ ਆ ਅੱਜ ਆਪਣਾ ਛਿਟੀ ਆ, ਲੋਹੜੀ ਮਨਾਉਣੀ ਆ ਭਾਣਜੇ ਦੀ, ਉੱਧਰ ਚੱਲਾਂਗੇ। ਤੇ ਟੌਮ ਦਾ ਵੀ ਅੱਜ ਨਵਾਂ ਪਟਾ ਲੈ ਕੇ ਆਉਣਾ ਯਾਰ, ਤੇ ਉਹ ਟਿੰਮੀ ਬੈਠੀ ਆ। ਹਾਂਜੀ ਦੋਸਤੋ, ਤਿਆਰ ਹੋਣ ਲੱਗੇ ਆ, ਜੁੜੇ ਰਹੋ ਅੱਜ ਦੇ ਬਲੌਗ ਨਾਲ। ਅੱਜ ਆਪਾਂ ਜਾਣਾ ਏ ਫੰਕਸ਼ਨ ਤੇ, ਤੇ ਭਾਣਜੇ ਦੀ ਪਾਰਟੀ ਹੈਗੀ ਆ ਰੌਲ, ਚੱਲਾਂਗੇ। ਐਂਡ ਤੱਕ ਅੱਜ ਬਲੌਗ ਜਰੂਰ ਦੇਖਿਓ, ਲਵ you. ਤੇ ਪੱਗ ਬੰਨਿਆ ਕਰੋ ਨਾਲੇ ਜਰੂਰ। ਹਾਂਜੀ ਦੋਸਤੋ, ਅੱਜ ਆਪਣੇ ਦੋਹਤੇ ਦੀ ਛਟੀ ਹੈਗੀ ਆ ਤੇ ਆਹ ਆਪਾਂ ਉਹਨੂੰ ਅੱਜ ਨਾਨਕਿਆਂ ਵੱਲੋਂ ਗਿਫਟ ਪਾਉਣਾ ਹੈਗਾ ਏ, ਮਤਲਬ ਕੰਠਾ। ਤੇ ਚਲੋ ਉੱਥੇ ਜਾ ਕੇ ਤੁਹਾਨੂੰ ਦਿਖਾਊਂਗਾ, ਠੀਕ ਆ ਜੀ। ਬਾਕੀ ਲਵ you ਆ। ਹਾਂਜੀ ਮਿੱਤਰ ਪਿਆਰਿਓ, ਆਹ ਆਪਾਂ ਭਾਣਜੇ ਨੂੰ ਅੱਜ ਛਟੀ ਤੇ ਨਾਨਕਿਆਂ ਵੱਲੋਂ ਆਪਾਂ ਆਹ ਪਾਉਣਾ ਹੈਗਾ ਗਿਫਟ। ਚਲੋ ਤੁਹਾਨੂੰ ਦਿਖਾਤਾ ਬਲੌਗ 'ਚ ਵੀ, ਤੁਸੀਂ ਦੇਖੋਗੇ ਉਹ। ਚਲੋ ਹੁਣ ਆਪਾਂ ਚੱਲਦੇ ਆਂ। ਪਹਿਲਾਂ ਮੈਂ ਡੌਗਸ ਨੂੰ ਬਾਹਰ ਰੋਟੀ ਪਾ ਆਵਾਂ, ਰੋਟੀ ਪਾ ਕੇ ਚੱਲਦੇ ਆਂ ਆਪਾਂ ਰੌਲ ਨੂੰ। ਆਹ ਅੱਜ ਗਿਫਟ ਕਰ ਦੇਣਾ ਹੈ ਆਪਣੇ ਭਾਣਜੇ ਨੂੰ। ਲਵ you. ਅੱਜ ਲੇਟ ਹੋ ਗਿਆ ਯਾਰ ਇਹਨੂੰ ਰੋਟੀ। ਖਾ ਲਾ, ਖਾ ਲਾ, ਖਾ ਲਾ। ਹਾਂਜੀ ਦੋਸਤੋ, ਰੋਟੀ ਆਪਾਂ ਪਾ ਆਂਦੀ ਡੌਗਸ ਨੂੰ, ਹੁਣ ਚੱਲਦੇ ਆਂ ਆਪਾਂ ਪ੍ਰੋਗਰਾਮ 'ਚ, ਜੁੜੇ ਰਹੋ। ਹਾਂਜੀ ਦੋਸਤੋ, ਡੀਜ਼ਲ ਪਵਾ ਰਹੇ ਹਾਂ ਗੱਡੀ 'ਚ, ਡੀਜ਼ਲ ਪਵਾ ਕੇ ਚੱਲਦੇ ਹਾਂ ਫਿਰ ਪ੍ਰੋਗਰਾਮ ਤੇ। ਹਾਂਜੀ, ਆ ਗਏ ਆਪਾਂ ਰੌਲ। ਹਾਂਜੀ, ਆਪਾਂ ਆ ਗਏ, ਆਪਾਂ ਮਤਲਬ ਸਾਜਰੇ ਆ ਗਏ, 2 ਵਜੇ ਦਾ ਟਾਈਮ ਦਿਆ ਵਿਆ ਸੀ। ਹਾਂਜੀ ਮਿੱਤਰ ਪਿਆਰਿਓ, ਆਪਾਂ ਸਾਜਰੇ ਆ ਗਏ ਤੀ, ਹਜੇ ਰਿਸ਼ਤੇਦਾਰ ਆ ਰਹੇ ਨੇ। ਚੱਲ ਰਿਹਾ ਹੈ ਕੰਮ ਖਾਣ ਪੀਣ ਵਾਲਾ। ਹੈਂ? ਗਰਮੀ 'ਚ ਮੱਛੀ ਤਾਂ ਚੱਲਦੀ ਨਹੀਂ।
ਨਾਨਕੇ ਉਸ ਦੇਸ ਤੋਂ ਆਏ ਜਿੱਥੇ ਕਿੱਕਰ ਵੀ ਨਾ, ਇਹਨਾਂ ਦੇ ਹਾਥੀਆਂ ਵਰਗੇ ਪੈਰ, ਪੈਰੀਂ ਛਿੱਤਰ ਵੀ ਨਾ, ਇਹਨਾਂ ਦੇ ਹਾਥੀਆਂ ਵਰਗੇ ਪੈਰ, ਪੈਰੀਂ ਛਿੱਤਰ ਵੀ ਨਾ।
ਖਾਧੀ ਸੀ ਗਾਜਰ, ਟੱਪ ਗਈਆਂ ਬਾਰਡਰ, ਉਹ ਤਾਂ ਮੋਦੀ ਨੇ ਰੱਖ ਲਈਆਂ ਵੇ, ਕੁੜੇ ਤੇਰੀਆਂ ਦਾਦਕੀਆਂ। 12 ਪੰਪ ਤੇ ਚੋਰੀ ਹੋ ਗਈ, ਪੈਟਰੋਲ ਪੰਪ ਤੇ ਚੋਰੀ ਹੋ ਗਈ, ਚੋਰੀ ਹੋ ਗਿਆ ਤੇਲ ਵੇ ਜੈ ਵੱਡੀ ਦਿਓ, ਵਿੱਚੇ ਦਾਦਕਾਂ
ਮੇਲ ਵੇ ਜੈ ਵੱਡੀ ਦਿਓ, ਵਿੱਚੇ ਨਾਨਕਾ ਮੇਲ ਵੇ ਜੈ ਵੱਡੀ ਦਿਓ, ਵਿੱਚੇ ਨਾਨਕਾ ਮੇਲ ਵੇ ਜੈ ਵੱਡੀ ਦਿਓ।
ਜੇ ਤੂੰ ਭੂਆ ਸਾਨੂੰ ਸਭ ਨੂੰ ਬੁਲਾਵੇਂ, ਅਸੀਂ ਤੇਰੇ ਆਈਏ, ਨਾਲ ਗਾਉਣੇ ਵਾਲੀ ਲਿਆਈਏ। ਬਈ ਸ਼ਾਮਲਾਟ ਥੋੜੀ ਐ, ਦੱਸ ਖਾੜਾ ਕਿੱਥੇ ਲਾਈਏ? ਬਈ ਸ਼ਾਮਲਾਟ ਥੋੜੀ ਐ, ਦੱਸ ਖਾੜਾ ਕਿੱਥੇ ਲਾਈਏ? ਬਈ ਸ਼ਾਮਲਾਟ ਥੋੜੀ ਐ।
ਹਾਂਜੀ, ਭਾਣਜਾ ਜੀ ਆਪਣਾ, ਇਹਦੀ ਮਤਲਬ ਛਟੀ ਹੈਗੀ ਅੱਜ। ਹਾਂ, ਠੀਕ ਆ। ਹਾਂਜੀ ਦੋਸਤੋ, ਉੱਥੇ ਫਿਰ ਸਾਊਂਡ ਚੱਲਦਾ ਏ, ਉਹਦੇ ਕਰਕੇ ਵੀਡੀਓ ਥੋੜ੍ਹੀ ਉਹ ਬਣਾਈ ਹੈਗੀ ਆ ਪ੍ਰੋਗਰਾਮ ਦੀ। ਮਾੜੀ ਮੋਟੀ ਹੋਰ ਵੀ ਕਲਿੱਪ ਬਣਾ ਲਾਂਗੇ। ਤੇ ਹੋਰ ਦੱਸੋ ਗੱਲਬਾਤ।
ਇਦਾਂ ਹੀ
ਨਾਲ ਹੋ ਜਾਓ ਜੀ, ਬਸ ਠੀਕ ਹੈ ਜੀ। ਠੀਕ ਹੈ, ਠੀਕ ਹੈ ਵੀਰੇ।
ਨਾਲ
ਨਾਲ ਗੱਲ।
ਆਇਓ ਅੰਕਲ, ਨਾਲ ਆਇਓ। ਹਾਂ ਬਸ।
ਇਹਦੀ ਹੋ ਗਈ ਜੀ। ਹਾਂਜੀ ਮਿੱਤਰ ਪਿਆਰਿਓ, ਚੱਲਦੇ ਆਂ ਪਿੰਡ ਨੂੰ, ਕੰਮ ਟਾਈਟ ਆ ਹੁਣ ਪੂਰਾ। ਦੇਖਦੇ ਆਂ ਕਿਵੇਂ ਪਹੁੰਚਦੇ ਆਂ ਪਿੰਡ ਰਾਤ ਨੂੰ। ਹਾਂਜੀ ਦੋਸਤੋ, ਗੁੱਡ ਮਾਰਨਿੰਗ। ਅੱਜ ਦੇ ਦਿਨ ਦੀ ਕਰਦੇ ਆਂ ਸ਼ੁਰੂਆਤ। ਰਾਤ ਹਨੇਰਾ ਹੋ ਗਿਆ ਸੀ, ਰਾਤ ਅਸੀਂ ਆਏ ਆਂ 9, 9:30 ਵਜੇ ਯਾਰ ਉੱਥੋਂ ਲੁਧਿਆਣੇ ਕੰਨੀ ਤੋਂ, ਪ੍ਰੋਗਰਾਮ ਤੀ। ਤੇ ਕੱਲ੍ਹ ਦਿਨੇ ਉਹ ਕੰਮ ਚੱਲ ਪਿਆ ਤੀ 3 ਕੁ ਵਜੇ, ਉਹਦੇ ਕਰਕੇ ਅੱਜ ਲੇਟ ਉੱਠੇ ਆਂ। ਤੇ ਹੁਣ ਖਾਣਾ ਖਾ ਕੇ ਮੱਥਾ ਟੇਕ ਕੇ ਚੱਲਦੇ ਆਂ ਫਤਿਹਗੜ੍ਹ ਸਾਹਿਬ ਨੂੰ, ਉੱਥੇ ਵੀ ਅੱਜ ਵਿਆਹ ਹੈਗਾ। ਆਜੋ ਭਾਈ, ਰੋਟੀ ਖਿਲਾ ਦਈਏ। ਹਾਂਜੀ ਮਿੱਤਰ ਪਿਆਰਿਓ, ਆਹ ਆਪਣਾ ਭਤੀਜਾ ਏ ਤੇ ਇਹਦੀ ਭਾਸ਼ਾ ਨਹੀਂ ਮੈਨੂੰ ਸਮਝ ਆਉਂਦੀ, ਜਰਮਨੀ ਤੋਂ ਆਇਆ ਵਿਆ, ਪਤਾ ਨਹੀਂ ਲੱਗਦਾ ਕੀ ਕਹਿ ਜਾਂਦਾ ਯਾਰ, ਪਤਾ ਹੀ ਨਹੀਂ ਲੱਗਦਾ ਕੀ ਕਹਿੰਦਾ। ਉਹ ਠੀਕ ਆ, ਬਸ ਰੋਕ ਦੇ। ਤੇ ਰੋਟੀ ਪਾਇਆ ਕਰੋ ਯਾਰ ਬੇਜ਼ਬਾਨਿਆਂ ਨੂੰ ਵਿਚਾਰਿਆਂ ਨੂੰ। ਨੋ ਨੋ, ਲੜਨਾ ਨਹੀਂ। ਹਾਂਜੀ ਦੋਸਤੋ, ਹੁਣ ਚੱਲਦੇ ਹਾਂ ਆਪਾਂ ਫਤਿਹਗੜ੍ਹ ਸਾਹਿਬ ਨੂੰ, ਵਿਆਹ ਏ। ਤੇ ਆ ਮੇਰਾ ਭੂਆ ਦਾ ਮੁੰਡਾ ਏ, ਆ ਵੀ ਜਰਮਨ ਤੋਂ ਆਏ ਵੇ ਨੇ ਤੇ ਆ ਵੀ ਜਾ ਰਹੇ ਨੇ ਹੁਣ। ਤੇ ਭਾਈ ਆਪਣਾ, ਭਾਈ ਹੈਗਾ ਜਰਮਨੀ। ਦੂਆ ਕਿੱਥੇ ਗਿਆ? ਆ ਜਾ ਉਰੇ, ਆ ਜਾ। ਕਿੱਧਰ ਲੰਘ ਗਿਆ? ਉਰੇ ਆ ਜਾ। ਆ ਦੇਖ, ਹੈਲੋ ਕਰ ਦੇ, ਹਾਈ ਕਹਿ ਦੇ।
ਬਾਏ ਬਾਏ ਕਰ ਦੇ ਫੇਰ।
ਹਾਂਜੀ ਦੋਸਤੋ, ਹੁਣ ਚੱਲਦੇ ਆਂ ਫਤਿਹਗੜ੍ਹ ਸਾਹਿਬ, ਵਿਆਹ ਏ, ਘਰਦਿਆਂ ਨੂੰ ਉੱਥੇ ਛੱਡ ਕੇ ਮਿਲਾਂਗੇ ਭਤੀਜਿਆਂ ਨੂੰ, ਜੁੜੇ ਰਹੋ ਬਲੌਗ। ਹਾਂਜੀ ਦੋਸਤੋ, ਚੱਲਦੇ ਆਂ ਹੁਣ ਆਪਾਂ ਫਤਿਹਗੜ੍ਹ ਸਾਹਿਬ ਨੂੰ, ਤੁਸੀਂ ਸਾਰੇ ਜੁੜੇ ਰਹੋ। ਤੇ ਜ਼ਮੀਨ ਵੀ ਵਾਹੁਣੀ ਆ, ਉਹ ਹੁਣ ਕੱਲ੍ਹ ਨੂੰ ਵਾਹਾਂਗੇ, ਜਗ੍ਹਾ ਤਿਆਰ ਕਰਾਂਗੇ ਜਿੱਥੇ ਮੱਕੀ ਲਾਉਣੀ ਆ, ਤੁਸੀਂ ਜੁੜੇ ਰਹੋ।
ਹਾਂਜੀ ਦੋਸਤੋ, ਚੱਲਦੇ ਆਂ ਫਤਿਹਗੜ੍ਹ ਸਾਹਿਬ। ਹਾਂਜੀ ਮਿੱਤਰ ਪਿਆਰਿਓ, ਸਰਹੰਦ ਹੈਗਾ, ਪੁਰਾਣੀ ਸਰਹੰਦ। ਆਪਣਾ ਭਤੀਜ ਮਿਲ ਗਿਆ, ਭਤੀਜ ਪਲੱਸ 1?
ਹਾਂਜੀ, ਪਲੱਸ।
ਤੇ ਪੇਪਰ ਕਿੰਨੀ ਤੋਂ ਨੇ?
ਪੇਪਰ 4 ਤੋਂ ਹੀ।
ਠੀਕ ਆ, ਠੀਕ ਆ। ਭਤੀਜਿਆਂ ਦਾ ਅੱਜ ਲੰਗਰ ਲਾਇਆ ਹੋਇਆ, ਕਹਿੰਦੇ ਚਾਚੇ ਆ ਜਾ। ਜੇ ਮੈਂ ਨਾ ਵਿਆਹ ਜਾਣਾ ਹੁੰਦਾ ਤਾਂ ਜ਼ਰੂਰ ਆਉਂਦਾ ਕਿਸੇ ਦਿਨ। ਫੇਰ ਸਹੀ ਭਤੀਜ।
ਕੋਈ ਨਾ, ਕੋਈ ਨਾ।
ਹੋਰ ਦੱਸ ਗੱਲਬਾਤ, ਓਕੇ ਆ?
ਵਧੀਆ ਹੀ, ਚੜ੍ਹਦੀ।
ਪਿਆਰ ਆ ਤੁਹਾਨੂੰ ਸਾਰਿਆਂ ਨੂੰ, ਐਂ ਦੱਬ ਕੇ ਪੜੋ ਯਾਰ। ਲਵ you ਆ।
ਓਕੇ।
ਓਕੇ ਜੀ। ਹਾਂਜੀ ਦੋਸਤੋ, ਭਤੀਜ ਮਿਲ ਗਿਆ ਦੀ ਤੇ ਹੁਣ ਚੱਲਦੇ ਆਂ ਆਪਾਂ ਗੁਰਦੁਆਰਾ ਸਾਹਿਬ, ਪਹਿਲਾਂ ਮੱਥਾ ਟੇਕਦੇ ਆਂ, ਉਸ ਤੋਂ ਬਾਅਦ ਚੱਲਾਂਗੇ ਮੈਰਿਜ ਦੇ ਵਿੱਚ। ਹਾਂਜੀ, ਫਤਿਹਗੜ੍ਹ ਸਾਹਿਬ ਪਹੁੰਚ ਗਏ। ਹਾਂਜੀ, ਮੱਥਾ ਟੇਕਦੇ ਆਂ ਜੀ ਹੁਣ। ਵਾਹਿਗੁਰੂ। ਹਾਂਜੀ, ਹੁਣ ਚੱਲਦੇ ਆਂ ਜੀ ਆਪਾਂ ਵਿਆਹ 'ਚ ਜੀ। ਹਾਂਜੀ ਦੋਸਤੋ, ਹੁਣ ਚੱਲਦੇ ਆਂ ਆਪਾਂ ਪੈਲਸ 'ਚ। ਹਾਂਜੀ, ਚੱਲਦੇ ਆਂ ਬਸ ਆਪਾਂ ਹੁਣ ਵਿਆਹ ਅਟੈਂਡ ਕਰਕੇ ਪਿੰਡ ਨੂੰ। ਕਿੱਧਰ ਭੱਜ ਗਿਆ, ਉੱਠ ਗਏ ਉਹ? ਇੱਧਰ ਲੰਘ ਗਏ। ਹਾਂ ਹਾਂਜੀ, ਲਿਆ ਗਾ। ਹਾਂਜੀ, ਫਤਿਹਗੜ੍ਹ ਸਾਹਿਬ ਵਿਆਹ ਤੇ ਆਏ ਵੇ ਆਂ ਜੀ ਸੋਹਣ ਫਾਰਮ 'ਚ। ਆ ਮੇਰੇ ਭਤੀਜ ਮਿਲ ਗਏ, ਭਤੀਜ ਹੈਗੇ ਨੇ ਬਸੀ ਏਰੀਆ ਤੁਹਾਡਾ?
ਹਾਂਜੀ, ਫੁੱਲ ਮਾਜਰਾ।
ਠੀਕ ਆ, ਠੀਕ ਆ। ਹੋਰ ਘਰ ਪਰਿਵਾਰ?
ਵਧੀਆ ਜੀ, ਵਧੀਆ।
ਓਕੇ ਆ?
ਹਾਂਜੀ ਹਾਂ।
ਕਰੂੰਗੇ ਕਿਰਪਾ 27 ਚ?
ਹਾਂਜੀ ਹਾਂਜੀ, ਪੂਰੀ ਪੂਰੀ।
ਘਰਦਿਆਂ ਨੂੰ ਕਹੂੰਗੇ ਫਿਰ?
ਹਾਂਜੀ ਹਾਂ।
ਕਹੋਗੇ ਵੋਟਾਂ ਕਹਿ ਕੇ?
ਹਾਂਜੀ ਹਾਂ, ਜਿਤਾਉਂਗੇ।
ਉਹ ਤਾਂ ਕੋਈ ਗੱਲ ਨਹੀਂ, ਬਾਕੀ ਪਿਆਰ ਆ ਯਾਰ ਤੁਹਾਡਾ।
ਹਾਂਜੀ ਹਾਂ।
ਕਾਲਜ ਆ ਕਿ ਸਕੂਲ ਆ ਤੇਰਾ?
ਮੈਂ ਉੱਥੇ ਪੜ੍ਹਦਾ ਸੀ ਖੰਡਮਾਲ ਸਕੂਲ ਦਾ।
ਅੱਛਾ, ਕਿਹੜੀ ਕਲਾਸ ਦੇ ਪੇਪਰ ਨੇ? ਅੱਛਾ, ਤੇਰੇ?
ਮੈਂ ਸੱਤਵੀਂ ਚ ਜੀ।
ਅੱਛਾ, ਤੇਰਾ ਕਿੱਥੇ ਆ ਸਕੂਲ?
ਉਹ ਉਧਰ ਖਮਾਣੋ ਵਾਲੀ ਸਾਈਡ।
ਠੀਕ ਆ, ਠੀਕ ਆ। ਲਵ ਜੂ ਆ ਤੁਹਾਨੂੰ ਜਿਗਰ ਦੇ ਟੋਟੇ ਨੂੰ, ਰੋਕ ਦੇ ਬਸ। ਹਾਂਜੀ ਦੋਸਤੋ, ਮੈਰਿਜ ਅਟੈਂਡ ਕਰ ਲਈ ਆਪਾਂ, ਹੁਣ ਚੱਲਦੇ ਆਂ ਜੀ ਆਪਾਂ ਪਿੰਡ ਨੂੰ। ਹਾਂਜੀ ਦੋਸਤੋ, ਘਰੇ ਆ ਗਏ ਆਪਾਂ, ਹੁਣੇ ਆਏ ਆ। ਅੱਜ ਦੇ ਬਲੌਗ ਦੀ ਆਪਾਂ ਇੱਥੇ ਹੀ ਸਮਾਪਤੀ ਕਰਦੇ ਹਾਂ। ਹੁਣ 2 ਦਿਨ ਦਾ ਬਲੌਗ ਇਕੱਠਾ ਪਾਇਆ ਕਰਾਂਗੇ। ਲਵ।